ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ ਤਾਂ ਤੁਸੀਂ ਮੰਗਲਵਾਰ ਦੇ ਦਿਨ ਅੱਜ ਇਹ ਉਪਾਅ ਕਰ ਲਿਓ, ਤਾਂ ਵੇਖਿਓ ਤੁਹਾਡੇ ਬੱਚਿਆਂ ਦਾ ਵਿਆਹ ਜਲਦ ਹੀ ਤੈਅ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਬੱਚਿਆਂ ਤੇ ਬਣ ਜਾਵੇ, ਜ਼ਿੰਦਗੀ ਵਿੱਚੋਂ ਅਜਿਹੀ ਪਰੇਸ਼ਾਨੀ ਹਮੇਸ਼ਾ ਲਈ ਦੂਰ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਿਸੇ ਵੀ ਮੰਗਲਵਾਰ ਦੇ ਦਿਨ ਕੀਤਾ ਗਿਆ ਇੱਕ ਛੋਟਾ ਜਿਹਾ ਉਪਾਅ ਕਰਵਾ ਸਕਦਾ ਹੈ ਤੁਹਾਡੇ ਬੱਚਿਆਂ ਦਾ ਵਿਆਹ। ਜੇਕਰ ਤੁਹਾਡੇ ਬੱਚੇ ਦੇ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕਿਤੇ ਵਿਆਹ ਲਈ ਰਿਸ਼ਤਾ ਫਿਕਸ ਨਹੀਂ ਹੋ ਪਾ ਰਿਹਾ, ਤਾਂ ਬਹੁਤ ਹੀ ਕਈ ਵਾਰ ਗੱਲ ਵੀ ਵਿਗੜ ਜਾਂਦੀ ਹੈ, ਤਾਂ ਤੁਸੀਂ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਜੋ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਜੇਕਰ ਇਹ ਉਪਾਅ ਤੁਸੀਂ ਚੰਗੀ ਤਰ੍ਹਾਂ ਸਮਝ ਲਿਆ, ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਮੰਗਲਵਾਰ ਦੇ ਦਿਨ ਕਰ ਦਿੱਤਾ, ਤਾਂ ਯਕੀਨ ਮੰਨ ਕੇ ਚੱਲੋ ਤੁਹਾਡੇ ਬੱਚਿਆਂ ਦਾ ਵਿਆਹ ਜਲਦ ਹੀ ਤੈਅ ਹੋ ਜਾਵੇਗਾ ਅਤੇ ਵਿਆਹ ਲਈ ਰਿਸ਼ਤੇ ਵੀ ਫਿਕਸ ਹੋ ਜਾਣਗੇ। ਸਾਧ ਸੰਗਤ ਜੀ, ਇਹ ਉਪਾਅ ਤਾਂ ਕੋਈ ਵੀ ਕਰ ਸਕਦਾ ਹੈ। ਬੱਚੇ ਜਿਨ੍ਹਾਂ ਦੇ ਵਿਆਹ ਨੂੰ ਕੋਈ ਲੈ ਕੇ ਪਰੇਸ਼ਾਨੀ ਆ ਰਹੀ ਹੈ, ਉਹ ਖੁਦ ਵੀ ਚਾਹਣ ਤਾਂ ਇਹ ਉਪਾਅ ਖੁਦ ਵੀ ਕਰ ਸਕਦੇ ਹਨ। ਪਰ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਬੱਚਿਆਂ ਦੇ ਕੋਲ ਉਪਾਅ ਕਰਨ ਦੇ ਲਈ ਸਮਾਂ ਨਹੀਂ ਹੁੰਦਾ, ਤਾਂ ਅਜਿਹੀ ਸਥਿਤੀ ਵਿੱਚ ਜ਼ਿਆਦਾਤਰ ਜੋ ਉਪਾਅ ਹੁੰਦੇ ਹਨ ਉਹ ਮਾਤਾ-ਪਿਤਾ ਨੂੰ ਹੀ ਕਰਨੇ ਪੈਂਦੇ ਹਨ। ਇਸ ਲਈ ਸਾਡੇ ਚੈਨਲ ਦੇ ਰਾਹੀਂ ਜਿੰਨੇ ਵੀ ਉਪਾਅ ਅਸੀਂ ਤੁਹਾਨੂੰ ਦੱਸਦੇ ਹਾਂ, ਉਹਨਾਂ ਵਿੱਚੋਂ ਲਗਭਗ 80% ਉਪਾਅ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਮਾਤਾ-ਪਿਤਾ ਕਰ ਸਕਦੇ ਹਨ ਅਤੇ ਆਪਣੇ ਬੱਚਿਆਂ ਦੇ ਵਿਆਹ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਹਮੇਸ਼ਾ ਲਈ ਦੂਰ ਕਰ ਸਕਦੇ ਹਨ। ਬਹੁਤ ਸਾਰੇ ਬੱਚੇ ਸਾਨੂੰ ਮਿਲਦੇ ਹਨ ਤੇ ਜਦੋਂ ਵੇਖਦੇ ਹਾਂ ਕਿ ਬੱਚੇ ਵੇਖਣ ਵਿੱਚ ਸੁੰਦਰ ਹੁੰਦੇ ਹਨ, ਉਹਨਾਂ ਦੇ ਕੋਲ ਚੰਗੀ ਖਾਸੀ ਨੌਕਰੀ ਵੀ ਹੁੰਦੀ ਹੈ ਜਾਂ ਫਿਰ ਚੰਗਾ ਖਾਸਾ ਕੋਈ ਕਾਰੋਬਾਰ ਵੀ ਉਹ ਕਰ ਰਹੇ ਹੁੰਦੇ ਹਨ, ਕੋਈ ਬੈਕਗਰਾਉਂਡ ਵੀ ਜਿਹੜਾ ਹੈ ਵਧੀਆ ਹੁੰਦਾ ਹੈ, ਚੰਗਾ ਪਰਿਵਾਰ ਵੀ ਹੁੰਦਾ ਹੈ, ਸਭ ਕੁਝ ਸਹੀ ਹੋਣ ਦੇ ਬਾਵਜੂਦ ਵੀ ਫਿਰ ਵੀ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੁੰਦੀ ਹੈ। ਇਸ ਦਾ ਕਾਰਨ ਕੀ ਹੁੰਦਾ ਹੈ ਕਿ ਜਨਮ ਕੁੰਡਲੀ ਦਾ ਸੱਤਵਾਂ ਭਾਵ ਜਦੋਂ ਭਾਵ ਪ੍ਰਭਾਵ ਵਿੱਚ ਆ ਜਾਵੇ ਤਾਂ ਵਿਆਹ ਵਿੱਚ ਲਗਾਤਾਰ ਦੇਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਰਿਸ਼ਤੇ ਆਉਣਗੇ, ਗੱਲਾਂ ਵੀ ਚੱਲਣਗੀਆਂ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚ ਸਕੇਗਾ, ਵਿਚਾਲੇ ਹੀ ਟੁੱਟ ਜਾਵੇਗਾ। ਤੇ ਕਈ ਵਾਰ ਜੇਕਰ ਰਿਸ਼ਤਾ ਪੱਕਾ ਹੋ ਵੀ ਜਾਵੇ ਤਾਂ ਅੰਤ ਵਿੱਚ ਜਾ ਕੇ ਕੋਈ ਨਾ ਕੋਈ ਅਜਿਹੀ ਗੱਲ ਨਿਕਲ ਕੇ ਸਾਹਮਣੇ ਆਵੇਗੀ ਜਿਸ ਦੇ ਚੱਲਦਿਆਂ ਰਿਸ਼ਤਾ ਟੁੱਟ ਜਾਵੇਗਾ ਤੇ ਕਦੇ ਕੁੜੀ ਵਾਲੇ ਮਨਾ ਕਰ ਦੇਣਗੇ, ਕਦੇ ਮੁੰਡਿਆਂ ਵੱਲੋਂ ਨਾ ਹੋ ਜਾਵੇਗੀ।
ਹੁਣ ਵੇਖਣ ਵਾਲੇ ਆਉਣਗੇ, ਵੇਖ ਕੇ ਚਲੇ ਜਾਣਗੇ। ਸਾਨੂੰ ਅਜਿਹਾ ਲੱਗੇਗਾ ਕਿ ਹੁਣ ਦੀ ਵਾਰ ਤਾਂ ਗੱਲ ਪੱਕੀ ਹੋ ਜਾਵੇਗੀ, ਪਰ ਕਿਸੇ ਵੀ ਪ੍ਰਕਾਰ ਦਾ ਸਕਾਰਾਤਮਕ ਜਵਾਬ ਸਾਹਮਣੇ ਨਹੀਂ ਸਾਨੂੰ ਮਿਲ ਪਾਉਂਦਾ। ਅਸੀਂ ਇੰਤਜ਼ਾਰ ਹੀ ਕਰਦੇ ਰਹਿ ਜਾਂਦੇ ਹਾਂ। ਸਾਧ ਸੰਗਤ ਜੀ, ਕਈ ਵਾਰੀ ਅਜਿਹਾ ਹੁੰਦਾ ਹੈ ਰਿਸ਼ਤੇ ਬੜੇ ਆਉਂਦੇ ਹਨ, ਪਰ ਅਨਾਪ ਸ਼ਨਾਪ ਰਿਸ਼ਤੇ ਆਉਣਗੇ। ਕੋਈ ਵੀ ਰਿਸ਼ਤਾ ਸਾਡੇ ਪੱਧਰ ਦਾ ਨਹੀਂ ਹੁੰਦਾ ਅਤੇ ਜੋ ਵੀ ਰਿਸ਼ਤਾ ਸਾਡੇ ਪੱਧਰ ਦਾ ਨਹੀਂ ਹੁੰਦਾ ਤੇ ਕਈ ਵਾਰ ਉਹ ਪੱਕਾ ਵੀ ਨਹੀਂ ਹੁੰਦਾ। ਜੇਕਰ ਤੁਹਾਡੇ ਨਾਲ ਵੀ ਕੁਝ ਅਜਿਹਾ ਹੋ ਰਿਹਾ ਹੈ, ਅੱਜ ਤੋਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜੋ ਉਪਾਅ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਸਮਝ ਲੈਣਾ ਹੈ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਸਾਧ ਸੰਗਤ ਜੀ, ਵਿਆਹ ਦੇ ਨਾਲ ਸੰਬੰਧਿਤ ਨਵੀਆਂ-ਨਵੀਆਂ ਜਾਣਕਾਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਹੀ ਰਹਿੰਦੇ ਹਾਂ। ਸਾਧ ਸੰਗਤ ਜੀ, ਹੁਣ ਤੁਸੀਂ ਉਪਾਅ ਨੂੰ ਸੁਣ ਲਓ। ਇਸ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ, ਕਿਉਂਕਿ ਇਹ ਉਪਾਅ ਤੁਸੀਂ ਕਿਸੇ ਵੀ ਮੰਗਲਵਾਰ ਦੇ ਦਿਨ ਕਰ ਸਕਦੇ ਹੋ। ਵੈਸੇ ਤਾਂ ਦਿਨ ਵਿੱਚ ਕਿਸੇ ਵੀ ਸਮੇਂ ਇਹ ਉਪਾਅ ਕੀਤਾ ਜਾ ਸਕਦਾ ਹੈ, ਪਰ ਸਵੇਰ ਦੇ ਸਮੇਂ ਜੇਕਰ ਇਸ ਨੂੰ ਕਰ ਲਿਆ ਜਾਵੇ ਤਾਂ ਬੜਾ ਵਧੀਆ ਰਿਜ਼ਲਟ ਦੇਵੇਗਾ। ਤਾਂ ਕਿਸੇ ਵੀ ਮੰਗਲਵਾਰ ਦੇ ਦਿਨ ਸਵੇਰ ਦੇ ਸਮੇਂ ਕੋਸ਼ਿਸ਼ ਕਰੋ ਇਸ ਉਪਾਅ ਨੂੰ ਕਰਨ ਦੇ ਲਈ। ਤੁਹਾਡੇ ਕੋਲ ਸਮੱਗਰੀ ਹੋਣੀ ਚਾਹੀਦੀ ਹੈ ਅਤੇ ਕਿਸ ਵਿਧੀ ਨਾਲ ਕਰਨਾ ਹੈ ਇਸ ਨੂੰ ਵੀ ਧਿਆਨ ਨਾਲ ਜ਼ਰੂਰ ਸੁਣਿਓ। ਤੁਹਾਡੇ ਕੋਲ ਮਸਰ ਦੀ ਦਾਲ ਹੋਣੀ ਚਾਹੀਦੀ ਹੈ। ਮਸਰ ਦੀ ਦਾਲ ਤੁਸੀਂ ਸਮਝਦੇ ਹੋਵੋਗੇ ਕਿ ਇਸ ਨੂੰ ਮਸਰ ਦੀ ਦਾਲ ਵੀ ਕਿਉਂ ਬੋਲਦੇ ਹਨ। ਕਈ ਇਸ ਨੂੰ ਮਸਰ ਦੀ ਦਾਲ ਬੋਲਦੇ ਹਨ ਤੇ ਕਈ ਮਸਰਾਂ ਦੀ ਦਾਲ ਬੋਲਦੇ ਹਨ। ਇਹ ਦਾਲ ਤੁਸੀਂ ਲੈਣੀ ਹੈ, ਜ਼ਿਆਦਾ ਨਹੀਂ ਲੈਣੀ, ਥੋੜ੍ਹੀ ਜਿਹੀ ਲੈਣੀ ਹੈ। ਉਸ ਦਾ ਆਟਾ ਬਣਾ ਲੈਣਾ ਹੈ ਪੀਸ ਕੇ। ਹੁਣ ਆਟਾ ਕਿਵੇਂ ਬਣਾਓਗੇ? ਘਰ ਵਿੱਚ ਤੁਹਾਡੇ ਕੋਲ ਮਿਕਸਰ ਹੋਵੇਗਾ, ਮਿਕਸੀ ਹੋਵੇਗੀ, ਉਸ ਦੇ ਅੰਦਰ ਤੁਸੀਂ ਇਸ ਨੂੰ ਪੀਸ ਲੈਣਾ ਹੈ। ਇਸ ਦਾ ਆਟਾ ਬਣਾ ਲਓ, ਜਿਸ ਪ੍ਰਕਾਰ ਕਣਕ ਨੂੰ ਪੀਸ ਕੇ ਆਟਾ ਬਣਾਇਆ ਜਾਂਦਾ ਹੈ, ਜਿਸ ਪ੍ਰਕਾਰ ਛੋਲਿਆਂ ਦੀ ਦਾਲ ਨੂੰ ਪੀਸ ਕੇ ਵੇਸਣ ਬਣਾਇਆ ਜਾਂਦਾ ਹੈ, ਇਸ ਪ੍ਰਕਾਰ ਤੁਸੀਂ ਮਸਰ ਦੀ ਦਾਲ ਨੂੰ ਪੀਸ ਕੇ ਇਸ ਦਾ ਆਟਾ ਬਣਾ ਲਓ। ਕਿੰਨਾ ਕੁ ਆਟਾ ਕਿ ਜਿਸ ਦੀ ਮਦਦ ਦੇ ਨਾਲ ਇੱਕ ਰੋਟੀ ਬਣ ਜਾਵੇ, ਬਸ ਇੰਨਾ ਕੁ ਆਟਾ ਬਣਾ ਲੈਣਾ ਹੈ। ਇਸ ਨੂੰ ਗੁੰਨ ਕੇ ਇੱਕ ਰੋਟੀ ਬਣਾਉਣੀ ਹੈ। ਇੱਕ ਰੋਟੀ ਬਣਾਉਣੀ ਹੈ ਤੇ ਰੋਟੀ ਵੀ ਕਿਹੋ ਜਿਹੀ ਬਣਾਉਣੀ ਹੈ ਕਿ ਇੱਕ ਸਾਈਡ ਤੋਂ ਥੋੜ੍ਹੀ ਜਿਹੀ ਕੱਚੀ ਹੋਵੇ ਤੇ ਦੂਜੀ ਸਾਈਡ ਤੋਂ ਪੂਰੀ ਪੱਕੀ ਹੋਵੇ, ਯਾਨੀ ਕਿ ਕੱਚੀ ਪੱਕੀ ਰੋਟੀ ਤੁਸੀਂ ਤਿਆਰ ਕਰ ਲੈਣੀ ਹੈ। ਕੱਚੀ ਪੱਕੀ ਰੋਟੀ ਤਿਆਰ ਕਿਵੇਂ ਹੋਵੇਗੀ? ਤੁਹਾਨੂੰ ਤਵੇ ਤੇ ਇਸ ਰੋਟੀ ਨੂੰ ਸੇਕਣਾ ਹੈ ਤੇ ਅੱਗ ਤੇ ਨਹੀਂ ਰੱਖਣਾ। ਜਦੋਂ ਤੁਸੀਂ ਗੈਸ ਤੇ ਰੋਟੀ ਬਣਾ ਰਹੇ ਹੋਵੋਗੇ, ਗੈਸ ਤੇ ਤੁਸੀਂ ਇਸ ਰੋਟੀ ਨੂੰ ਨਹੀਂ ਸੇਕਣਾ, ਕੇਵਲ ਤਵੇ ਤੇ ਹੀ ਰੱਖਣਾ ਹੈ। ਤਾਂ ਇੱਕ ਸਾਈਡ ਕੱਚੀ ਰਹਿ ਜਾਵੇ ਤੇ ਹੁਣ ਇੱਕ ਸਾਈਡ ਜਿਹੜੀ ਪੱਕੀ ਹੋ ਗਈ ਹੈ, ਇਸ ਨੂੰ ਤੁਸੀਂ ਜਦੋਂ ਤਿਆਰ ਕਰ ਲੈਣਾ ਹੈ, ਇਸ ਰੋਟੀ ਦੇ ਉੱਪਰ ਜਿਸ ਸਾਈਡ ਤੋਂ ਕੱਚੀ ਹੈ ਉਸ ਸਾਈਡ ਤੇ ਤੁਸੀਂ ਘਿਓ ਦਾ ਲੇਪਣ ਕਰ ਲੈਣਾ ਹੈ, ਯਾਨੀ ਕਿ ਘਿਓ ਦੇ ਨਾਲ ਚੋਪੜ ਦੇਣਾ ਹੈ। ਉਸ ਤੋਂ ਬਾਅਦ ਇੱਕ ਕਟੋਰੀ ਵਿੱਚ ਥੋੜ੍ਹੀ ਜਿਹੀ ਹਲਦੀ ਲੈਣੀ ਹੈ, ਉਹ ਥੋੜ੍ਹਾ ਜਿਹਾ ਘਿਓ ਉਸ ਵਿੱਚ ਮਿਲਾ ਕੇ ਉਸ ਦਾ ਘੋਲ ਤਿਆਰ ਕਰਨਾ ਹੈ।
ਉਸ ਹਲਦੀ ਦੀ ਮਦਦ ਨਾਲ ਇਸ ਰੋਟੀ ਦੀ ਇਸ ਸਾਈਡ ਤੋਂ ਤੁਸੀਂ ਜਿੱਥੋਂ ਚੋਪੜਿਆ ਹੋਇਆ ਸੀ, ਯਾਨੀ ਕਿ ਜਿਸ ਸਾਈਡ ਤੋਂ ਕੱਚੀ ਰੋਟੀ ਹੈ, ਉਸ ਉੱਤੇ ਤੁਸੀਂ ਘਿਓ ਲਗਾ ਰੱਖਿਆ ਸੀ, ਉਸੇ ਹੀ ਸਾਈਡ ਤੇ ਤੁਸੀਂ ਹਲਦੀ ਦੇ ਘੋਲ ਦੀ ਮਦਦ ਦੇ ਨਾਲ ਤੁਸੀਂ ਉਸ ਦੀ ਉੱਪਰ ਉਂਗਲ ਦੀ ਮਦਦ ਨਾਲ ਇੱਕ ਭਾਵ ਕਿ ਰਿੰਗ ਫਿੰਗਰ ਵੀ ਜਿਸ ਨੂੰ ਬੋਲਦੇ ਹਨ, ਜਿਸ ਫਿੰਗਰ ਦੇ ਵਿੱਚ ਅਸੀਂ ਰਿੰਗ ਪਾਉਂਦੇ ਹਾਂ, ਇਸ ਉਂਗਲ ਦੀ ਮਦਦ ਨਾਲ ਰੋਟੀ ਤੇ ਲਿਖਣਾ ਹੈ। ਸਭ ਤੋਂ ਪਹਿਲਾਂ ਸ਼ੋਭਾ ਵਿਆਹ ਕੀ ਲਿਖਣਾ ਹੈ ਕਿ ਸ਼ੋਭਾ ਵਿਆਹ। ਉਸ ਤੋਂ ਬਾਅਦ ਜਿਸ ਵੀ ਬੱਚੇ ਦਾ ਵਿਆਹ ਹੈ, ਇਸ ਲਈ ਉਪਾਅ ਕਰ ਰਹੇ ਹੋ, ਉਸ ਦਾ ਨਾਮ ਤੁਸੀਂ ਲਿਖਣਾ ਹੈ। ਜੇਕਰ ਤੁਸੀਂ ਬੱਚੇ ਖੁਦ ਆਪਣੇ ਲਈ ਉਪਾਅ ਕਰ ਰਹੇ ਹੋ ਤਾਂ ਆਪਣਾ ਨਾਮ ਲਿਖ ਸਕਦੇ ਹੋ। ਜੇਕਰ ਤੁਸੀਂ ਮਾਤਾ ਪਿਤਾ ਹੋ, ਬੱਚੇ ਦਾ ਨਾਮ ਲਿਖ ਦਿਓ। ਜਦੋਂ ਇਹ ਉਪਾਅ ਕੀਤਾ ਜਾ ਰਿਹਾ ਹੁੰਦਾ ਹੈ, ਉਸ ਦਾ ਹੀ ਨਾਮ ਲਿਖਣਾ ਹੈ ਅਤੇ ਉਸ ਦੇ ਹੇਠਾਂ ਉਸ ਦੀ ਉਮਰ ਲਿਖ ਦੇਣੀ ਹੈ। ਉਮਰ ਕਿਵੇਂ ਲਿਖਣੀ ਹੈ? ਜਿਸ ਉਮਰ ਵਿੱਚ ਤੁਹਾਡਾ ਬੱਚਾ ਵਰਤਮਾਨ ਸਮੇਂ ਵਿੱਚ ਚੱਲ ਰਿਹਾ ਹੈ, ਓਨੀ ਉਮਰ ਤੁਸੀਂ ਲਿਖਣੀ ਹੈ। ਜਿਵੇਂ ਮੰਨ ਲਓ ਤੁਹਾਡਾ ਬੱਚਾ 27 ਸਾਲ ਦਾ ਹੋ ਚੁੱਕਾ ਹੈ, ਹੁਣ 28ਵੇਂ ਵਿੱਚ ਚੱਲ ਰਿਹਾ ਹੈ, ਤਾਂ 28 ਸਾਲ ਲਿਖਣਾ ਹੈ। ਜਿਸ ਉੱਪਰ ਤੁਹਾਡਾ ਬੱਚਾ ਵਰਤਮਾਨ ਸਮੇਂ ਵਿੱਚ ਚੱਲ ਰਿਹਾ ਹੋਵੇ, ਓਨੀ ਹੀ ਉਮਰ ਤੁਸੀਂ ਰੋਟੀ ਤੇ ਲਿਖ ਦੇਣੀ ਹੈ। ਤੁਸੀਂ ਤਿੰਨ ਚੀਜ਼ਾਂ ਲਿਖੀਆਂ। ਸਭ ਤੋਂ ਪਹਿਲਾਂ ਸ਼ੁਭ ਵਿਆਹ, ਉਸ ਤੋਂ ਬਾਅਦ ਬੱਚੇ ਦਾ ਨਾਮ, ਉਸ ਤੋਂ ਬਾਅਦ ਬੱਚੇ ਦੀ ਉਮਰ ਤੇ ਹਲਦੀ ਦੀ ਮਦਦ ਨਾਲ ਤੁਸੀਂ ਇਹ ਲਿਖਣੀ ਹੈ ਜੋ ਰਿੰਗ ਫਿੰਗਰ ਹੁੰਦੀ ਹੈ, ਜਿਸ ਨੂੰ ਤੁਸੀਂ ਬੋਲਦੇ ਹੋ, ਉਸ ਉਂਗਲ ਦੇ ਨਾਲ ਹੀ ਲਿਖਣਾ ਹੈ, ਜਿਸ ਦੇ ਅੰਦਰ ਅੰਗੂਠੀ ਪਹਿਨੀ ਜਾਂਦੀ ਹੈ। ਸਭ ਤੋਂ ਪਹਿਲੀ ਤੇ ਛੋਟੀ ਉਂਗਲ ਕੋਲ ਵਾਲੀ ਉਂਗਲ, ਸੱਜੇ ਹੱਥ ਦੀ ਉਂਗਲ, ਇਸ ਦੀ ਮਦਦ ਨਾਲ ਤੁਸੀਂ ਲਿਖ ਸਕਦੇ ਹੋ। ਜਦੋਂ ਇੰਨਾ ਕੁ ਹੋ ਗਿਆ, ਅੱਗੇ ਸੁਣੋ ਕਿ ਇੱਕ ਗੁੜ ਦਾ ਟੁਕੜਾ ਲੈ ਲੈਣਾ ਹੈ। ਇਹ ਗੁੜ ਦਾ ਟੁਕੜਾ ਵੀ ਉੱਥੇ ਰੱਖ ਦਿਓ ਜਿੱਥੇ ਤੁਸੀਂ ਇਹ ਸਭ ਕੁਝ ਲਿਖਿਆ। ਇਸ ਤੋਂ ਬਾਅਦ ਜਿਸ ਵੀ ਬੱਚੇ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ, ਜਿਸ ਵੀ ਬੱਚੇ ਦੇ ਵਿਆਹ ਲਈ ਤੁਸੀਂ ਉਪਾਅ ਕਰ ਰਹੇ ਹੋ, ਬੱਚੇ ਦੇ ਮੱਥੇ ਨਾਲ ਇੱਕ ਵਾਰ ਇਸ ਰੋਟੀ ਨੂੰ ਛੁਹਾ ਦੇਣਾ ਹੈ। ਫਿਰ ਉਸ ਦਾ ਹੱਥ ਲਗਵਾ ਕੇ, ਜੇਕਰ ਬੱਚਾ ਘਰ ਵਿੱਚ ਨਹੀਂ ਹੈ, ਕਿਤੇ ਬਾਹਰ ਰਹਿੰਦਾ ਹੈ, ਫਿਰ ਮਾਨਸਿਕ ਰੂਪ ਵਿੱਚ ਮਨ ਹੀ ਮਨ ਅਜਿਹਾ ਸੋਚ ਲਓ ਕਿ ਤੁਹਾਡਾ ਬੱਚਾ ਤੁਹਾਡੇ ਸਾਹਮਣੇ ਹੈ, ਤੁਸੀਂ ਉਸ ਦੇ ਲਈ ਇਹ ਉਪਾਅ ਕਰ ਰਹੇ ਹੋ। ਮਾਨਸਿਕ ਰੂਪ ਵਿੱਚ ਸੋਚ ਲਓ ਕਿ ਮੈਂ ਆਪਣੇ ਬੱਚੇ ਦਾ ਹੱਥ ਇਸ ਨੂੰ ਲਗਵਾ ਦਿੱਤਾ ਹੈ। ਫਿਰ ਬਸ ਮਨ ਹੀ ਮਨ ਸੋਚ ਲਓ, ਜਾਂ ਫਿਰ ਘਰ ਵਿੱਚ ਜੇਕਰ ਉਸ ਦੀ ਫੋਟੋ ਹੈ ਤਾਂ ਉਸ ਨਾਲ ਛੁਹਾ ਦਿਓ। ਉਸ ਤੋਂ ਬਾਅਦ ਇਹ ਰੋਟੀ ਤੁਸੀਂ ਗਾਂ ਮਾਤਾ ਨੂੰ ਖਵਾ ਦੇਣੀ ਹੈ। ਸਾਧ ਸੰਗਤ ਜੀ, ਗਊ ਮਾਤਾ ਦੇ ਅੰਦਰ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਇਸ ਰੋਟੀ ਦੇ ਤੁਸੀਂ ਸ਼ੁਭ ਵਿਆਹ ਜਿੱਥੇ ਲਿਖਿਆ ਹੈ, ਨਾਮ ਲਿਖਿਆ ਹੈ, ਉਮਰ ਲਿਖੀ ਹੈ, ਇਹ ਰੋਟੀ ਜਦੋਂ ਗਾਂ ਦੇ ਪੇਟ ਵਿੱਚ ਜਾਵੇਗੀ ਤਾਂ 33 ਕਰੋੜ ਦੇਵੀ ਦੇਵਤਿਆਂ ਦੇ ਕੋਲ ਤੁਹਾਡੀ ਅਰਜ਼ੀ ਲੱਗ ਜਾਵੇਗੀ। ਤੁਹਾਡੀ ਜਿਹੜੀ ਵੀ ਮਨੋਕਾਮਨਾ ਹੈ, ਜੋ ਪ੍ਰਾਰਥਨਾ ਹੈ, ਉਹ ਪੂਰੀ ਹੋ ਜਾਵੇਗੀ।
ਕਿਸੇ ਵੀ ਮੰਗਲਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਸ਼ੁਰੂ ਕਰ ਸਕਦੇ ਹੋ। 7 ਮੰਗਲਵਾਰ ਲਗਾਤਾਰ ਤੁਸੀਂ ਇਹ ਉਪਾਅ ਕਰਦੇ ਹੋ। ਜੇਕਰ ਵਿਚਲੇ ਕੋਈ ਮੰਗਲਵਾਰ ਛੁੱਟ ਵੀ ਜਾਂਦਾ ਹੈ ਕਿਸੇ ਕਾਰਨ ਕਰਕੇ, ਤਾਂ ਚਿੰਤਾ ਕਰਨ ਦੀ ਲੋੜ ਨਹੀਂ। ਉਸ ਮੰਗਲਵਾਰ ਨੂੰ ਜੋ ਛੁੱਟ ਗਿਆ, ਉਸ ਨੂੰ ਗਿਣਤੀ ਵਿੱਚ ਨਹੀਂ ਲੈਣਾ, ਅਗਲੇ ਇੱਕ ਮੰਗਲਵਾਰ ਹੋਰ ਵਧਾ ਲੈਣਾ ਹੈ। ਯਾਨੀ ਕਿ ਤੁਸੀਂ ਕੁੱਲ 7 ਮੰਗਲਵਾਰ ਇਹ ਉਪਾਅ ਕਰਨਾ ਹੈ। ਬੜਾ ਹੀ ਆਸਾਨ ਉਪਾਅ ਹੈ। ਆਸਾਨ ਤਰੀਕੇ ਨਾਲ ਤੁਹਾਨੂੰ ਦੱਸ ਦਿੱਤਾ ਹੈ, ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਸਾਧ ਸੰਗਤ ਜੀ, ਜੇਕਰ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਤੇ ਤੁਹਾਡੇ ਰਿਸ਼ਤੇਦਾਰ ਭੈਣ ਭਰਾਵਾਂ ਵਿੱਚ ਜਿਸ ਨੂੰ ਵੀ ਕੋਈ ਅਜਿਹੀ ਪਰੇਸ਼ਾਨੀ ਆ ਰਹੀ ਹੈ ਤਾਂ ਉਸ ਨੂੰ ਤੁਸੀਂ ਇਹ ਉਪਾਅ ਦੱਸ ਸਕਦੇ ਹੋ। ਵਾਹਿਗੁਰੂ ਜੀ।